ਕੋਈ ਵੀ ਫਿਲਮ ਦੇਖਣ ਜਾਂਦੇ ਆ ਸਿਨੇਮਾ ਦੇ ਵਿੱਚ, ਕਦੀ ਪੁੱਛਿਆ ਕਿੰਨੇ ਹਿੰਦੂਆਂ ਨੇ ਟਿਕਟ ਲਈ ਆ? ਕਦੀ ਪੁੱਛਿਆ ਕਿੰਨੇ ਸਿੱਖਾਂ ਨੇ, ਕਿੰਨੇ ਮੁਸਲਮਾਨਾਂ ਨੇ ਜਾਂ ਕਿੰਨੇ ਕ੍ਰਿਸਚੀਅਨਸ ਨੇ ਟਿਕਟ ਲਈ ਆ? ਕਦੀ ਨਹੀਂ ਪੁੱਛਦੇ ਆਪਾਂ। ਆਪਾਂ ਟਿਕਟ ਖਰੀਦਦੇ ਆ, ਮੂਵੀ ਦਾ ਪੂਰਾ ਆਨੰਦ ਲੈਂਦੇ ਆ। ਇੱਦਾਂ ਹੀ ਆ ਕਿ ਨਹੀਂ? ਟ੍ਰੇਨ ਦੇ ਵਿੱਚ ਸਫ਼ਰ ਕਰਨ ਤੋਂ ਪਹਿਲਾਂ ਆਪਾਂ ਟਿਕਟ ਖਰੀਦਦੇ ਆ। ਕਦੀ ਪੁੱਛਿਆ ਟਿਕਟ ਵੇਚਣ ਵਾਲੇ ਨੂੰ ਕਿ ਚਮਾਰਾਂ ਨੇ ਕਿੰਨੀਆਂ ਟਿਕਟਾਂ ਲਈਆਂ, ਜੱਟਾਂ ਨੇ ਕਿੰਨੀਆਂ ਟਿਕਟਾਂ ਲਈਆਂ, ਨਾਈ ਕਿੰਨੇ ਬੈਠੇ ਇਹਦੇ ਵਿੱਚ, ਝੀਰ, ਬਾਹਮਣ, ਖੱਤਰੀ ਕਿੰਨੇ ਬੈਠੇ ਇਹਦੇ ਵਿੱਚ, ਤਖਾਣ ਕਿੰਨੇ ਬੈਠੇ ਆ? ਕਦੀ ਪੁੱਛਿਆ? ਕਦੀ ਨਹੀਂ ਪੁੱਛਦੇ ਆਪਾਂ। ਆਪਾਂ ਟਿਕਟ ਲੈਂਦੇ ਆ ਤੇ ਆਪਣਾ ਸਫ਼ਰ ਇੰਜੋਏ ਕਰਦੇ ਆ। ਜਹਾਜ਼ ਦੇ ਵਿੱਚ ਸਫ਼ਰ ਕਰਨ ਤੋਂ ਪਹਿਲਾਂ ਜਦੋਂ ਆਪਾਂ ਟਿਕਟ ਬੁੱਕ ਕਰਦੇ ਆ, ਕਦੀ ਪੁੱਛਿਆ ਵੀ ਇਹਦੇ ਵਿੱਚ ਹਿੰਦੂ ਕਿੰਨੇ ਜਾ ਰਹੇ ਆ, ਮੁਸਲਮਾਨ ਕਿੰਨੇ ਜਾ ਰਹੇ ਆ, ਬੋਧੀ ਕਿੰਨੇ ਜਾ ਰਹੇ ਆ, ਜੈਨੀ ਕਿੰਨੇ ਜਾ ਰਹੇ ਆ, ਜੱਟ, ਤਖਾਣ, ਬਾਹਮਣ, ਛੀਂਬੇ, ਨਾਈ, ਝੀਰ, ਖੱਤਰੀ, ਤਖਾਣ, ਚੂਹੜੇ ਕਿੰਨੇ ਜਾ ਰਹੇ, ਕਦੀ ਪੁੱਛਿਆ? ਨਹੀਂ ਪੁੱਛਦੇ ਆਪਾਂ। ਆਪਾਂ ਟਿਕਟ ਬੁੱਕ ਕਰਦੇ ਆ ਤੇ ਆਪਣੇ ਜਹਾਜ਼ ਦਾ ਸਫ਼ਰ ਇੰਜੋਏ ਕਰਦੇ ਆ। ਤੇ ਈਵਨ ਜਦੋਂ ਆਪਾਂ ਸਿਨੇਮਾ ਦੇ ਵਿੱਚ ਵੀ ਬੈਠੇ ਹੋਈਏ ਜਾਂ ਟ੍ਰੇਨ ਦੇ ਵਿੱਚ ਜਾਂ ਜਹਾਜ਼ ਦੇ ਵਿੱਚ, ਬੱਸ ਦੇ ਵਿੱਚ, ਮੈਟਰੋ ਦੇ ਵਿੱਚ, ਕਿਤੇ ਵੀ ਬੈਠੇ ਹੋਈਏ, ਆਪਾਂ ਨਾਲ ਦੇ ਨੂੰ ਵੀ ਨਹੀਂ ਪੁੱਛਦੇ, ਭਾਈ ਤੂੰ ਕਿਹੜੀ ਜਾਤ ਦਾ ਆ, ਤੂੰ ਕਿਹੜੇ ਧਰਮ ਦਾ ਆ, ਕਦੀ ਨਹੀਂ ਪੁੱਛਦੇ। ਆਪਾਂ ਪੂਰਾ ਆਨੰਦ ਲੈਂਦੇ ਆ ਮੂਵੀ ਦਾ, ਸਫ਼ਰ ਦਾ, ਜਹਾਜ਼ ਦਾ, ਮੈਟਰੋ ਦਾ, ਪੂਰਾ ਆਨੰਦ ਲੈਂਦੇ ਆਪਾਂ। ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ। ਹੌਲੀਡੇ ਤੇ ਜਾਂਦੇ ਆ, ਕਦੀ ਪੁੱਛਿਆ ਬੀਚ ਤੇ ਕਿਹੜੇ ਕਿਹੜੇ ਧਰਮਾਂ ਦੇ ਲੋਕ ਬੈਠੇ ਨੇ ਜਾਂ ਕਿਹੜੇ ਕਿਹੜੇ ਜਾਤਾਂ ਦੇ ਬੈਠੇ ਨੇ? ਕਦੀ ਨਹੀਂ ਪੁੱਛਿਆ। ਆਪਾਂ ਇੰਜੋਏ ਕਰਦੇ ਆ, ਆਪਣੇ ਘਰ ਨੂੰ ਵਾਪਸ ਆ ਜਾਂਦੇ ਆ। ਜਦ ਆਪਾਂ ਨੂੰ ਪਤਾ ਆ ਕਿ ਆਪਾਂ ਇਸ ਧਰਤੀ ਤੇ ਪ੍ਰਾਹੁਣੇ ਆ, ਆਪਾਂ ਚਲੇ ਜਾਣਾ, ਕਿਸੇ ਨੇ ਦਸਾਂ ਸਾਲਾਂ ਬਾਅਦ, ਕਿਸੇ ਨੇ ਪੰਜਾਹਾਂ ਬਾਅਦ, ਕਿਸੇ ਨੇ ਚਾਲੀਆਂ ਬਾਅਦ, ਕਿਸੇ ਨੇ ਸੌ ਬਾਅਦ ਚਲੇ ਜਾਣਾ ਸਾਰਿਆਂ ਨੇ, ਕਿਸੇ ਨੇ ਰਹਿਣਾ ਨਹੀਂ ਇਸ ਜਹਾਨ ਦੇ ਵਿੱਚ। ਫਿਰ ਆਪਾਂ ਪਿਆਰ ਨਾਲ ਕਿਉਂ ਨਹੀਂ ਰਹਿ ਸਕਦੇ? ਕਿਉਂ ਆਪਾਂ ਗੰਦ ਫਰੋਲੀ ਜਾਂਦੇ ਆ? ਆਪਾਂ ਸਾਰੇ ਹਿਊਮਨ ਪੈਦਾ ਹੋਏ ਆ ਤੇ ਬੀਇੰਗ ਬਣਨਾ ਸਾਡਾ ਮੋਟਿਵ ਆ। ਜਿੱਦਾਂ ਆਪਾਂ ਅਕਸਰ ਕਈ ਦਫਾ ਕਹਿੰਦੇ ਆ ਕਿ ਇਹ ਬੰਦਾ ਗੁੱਡ ਹਿਊਮਨ ਬੀਇੰਗ ਆ ਇਹ, ਪਰ ਜੇ ਬੰਦਾ ਬੀਇੰਗ ਨਹੀਂ ਹੋਇਆ ਤੇ what's the point to be a human being? Being ਬਣਨਾ ਬੜਾ ਜ਼ਰੂਰੀ ਆ, ਇਨਸਾਨ ਬਣਨਾ ਬੜਾ ਜ਼ਰੂਰੀ ਆ, ਇਨਸਾਨੀਅਤ ਹੋਣੀ ਬੰਦੇ ਵਿੱਚ ਬੜੀ ਜ਼ਰੂਰੀ ਆ। ਸਾਰੇ ਕੰਮ ਆਪਾਂ ਇਕੱਠੇ ਕਰਦੇ ਆ, ਸਾਰੇ ਕੰਮ, ਪਰ ਜਦੋਂ ਧਰਮ ਦੀ ਗੱਲ ਆਉਂਦੀ ਆ, ਜਾਤਾਂ ਪਾਤਾਂ ਦੀ ਗੱਲ ਆਉਂਦੀ ਆ, ਨਸਲਾਂ ਦੀ ਗੱਲ ਆਉਂਦੀ ਆ, ਸਾਡੇ ਵਿੱਚ ਲੜਾਈ ਝਗੜੇ ਪੈਦਾ ਹੋ ਜਾਂਦੇ ਨੇ, ਕਤਲੋ ਗਾਰਤ ਪੈਦਾ ਹੋ ਜਾਂਦੀ ਆ। ਜਿੱਦਾਂ ਆਪਾਂ ਸਿਨੇਮਾ ਇਕੱਠਾ ਦੇਖਿਆ, ਜਹਾਜ਼ ਦਾ ਸਫ਼ਰ ਇਕੱਠਿਆਂ ਨੇ ਕੀਤਾ, ਟ੍ਰੇਨ ਦੇ ਵਿੱਚ ਆਪਾਂ ਇਕੱਠੇ ਬੈਠੇ, ਹੌਲੀਡੇ ਇਕੱਠਿਆਂ ਨੇ ਕੀਤਾ, ਤੇ ਆਪਾਂ ਜ਼ਿੰਦਗੀ ਨੂੰ ਇਕੱਠਿਆਂ ਕਿਉਂ ਨਹੀਂ ਜੀ ਸਕਦੇ? ਨਫ਼ਰਤਾਂ ਮਿਟਾਈਏ, ਪਿਆਰ ਵਧਾਈਏ। ਕੋਈ ਵੀ ਧਰਮ ਇਦਾਂ ਦਾ ਦੁਨੀਆ ਤੇ ਹੈ ਨਹੀਂ ਜਿਹੜਾ ਤੋੜਦਾ ਹੋਵੇ, ਪਰ ਆਪਾਂ ਬੰਦਿਆਂ ਨੇ ਤੋੜੇ ਆ। ਕੋਈ ਧਰਮ ਤੋੜਦਾ ਨਹੀਂ, ਧਰਮ ਜੋੜਦਾ ਹੁੰਦਾ। ਧਰਮ ਦਾ ਮਤਲਬ ਹੁੰਦਾ ਜ਼ਿੰਮੇਵਾਰੀ, RESPONSIBLE। ਇਸ ਕਰਕੇ ਆਓ ਰਲ ਮਿਲ ਕੇ ਲਾਈਫ ਨੂੰ ਇੰਜੋਏ ਕਰੀਏ, ਖੁਸ਼ੀਆਂ ਮਨਾਈਏ। ਪਤਾ ਨਹੀਂ ਕਿਹਨੇ ਸਾਡੇ ਤੋਂ ਪਹਿਲਾਂ ਜਾਂ ਬਾਅਦ ਵਿੱਚ ਚਲੇ ਜਾਣਾ। ਰੱਬ ਰਾਖਾ।